ਹੈਲੋ ਬੱਚੋ, ਅੱਜ ਅਸੀਂ ਨੈਕਸਟ ਪੱਤਰ ਕਰਾਂਗੇ, ਠੀਕ ਹੈ। ਇਹ ਤੁਸੀਂ ਹੋਸਟਲ ਵਿੱਚ ਰਹਿ ਕੇ ਪੜ੍ਹਦੇ ਹੋ, ਠੀਕ ਹੈ। ਆਪਣੀ ਛੋਟੀ ਭੈਣ ਨੂੰ tv ghat ਵੇਖਣ ਲਈ ਪੜ੍ਹਾਈ ਅਤੇ ਖੇਡਾਂ ਵਿੱਚ ਦਿਲਚਸਪੀ ਲੈਣ ਲਈ ਪੱਤਰ ਲਿਖੋ, ਠੀਕ ਹੈ। ਪੱਤਰ ਰਾਹੀਂ ਅਸੀਂ ਕਹਿਣਾ ਉਹਨੂੰ, ਠੀਕ ਹੈ, ਪੱਤਰ ਲਿਖਣਾ। ਕਮਰਾ ਨੰਬਰ 25, ਜਵਾਹਰ ਨਵੋਦਿਆ ਵਿਦਿਆਲਿਆ, ਫਿਰ ਪਾ ਦੇਣਾ ਕੋਮਾ, ਚੰਡੀਗੜ੍ਹ, ਫਿਰ ਡੰਡੀ ਪਾ ਦੇਣੀ, 18 ਮਾਰਚ ਕੋਮਾ 2024 ਦੇ ਮਗਰ ਕੀ ਪਾ ਦੇਣਾ? ਫੁੱਲ ਸਟਾਪ, ਠੀਕ ਹੈ, ਬਿੰਦੂ ਲਗਾ ਦੇਣਾ। ਜਦੋਂ ਕੋਈ ਡਿਜਿਟ ਹੁੰਦਾ ਨਾ, 24 ਜਿੱਦਾਂ ਜਾਂ 25 ਜਾਂ ਕੁਛ ਵੀ ਆ ਨਾ, ਗਿਣਤੀ ਦੇ ਅੱਖਰ ਹੁੰਦੇ ਆ, ਉਹਦੇ ਪਿੱਛੇ ਡਿਜਿਟ ਦੀ ਜਗ੍ਹਾ ਅਸੀਂ ਕੋਮੇ ਦੀ ਜਗ੍ਹਾ ਬਿੰਦੀ ਲਗਾਉਣੀ ਹੁੰਦੀ ਆ, ਡੰਡੀ ਨਹੀਂ ਪਾਣੀ, ਬਿੰਦੀ ਲਗਾਉਣੀ, ਠੀਕ ਹੈ। ਨੈਕਸਟ ਹੈ, ਮੇਰੀ ਬਹੁਤ ਹੀ ਲਾਡਲੀ ਭੈਣ ਹਰਪ੍ਰੀਤ, ਠੀਕ ਹੈ। ਤੁਸੀਂ ਉਹਦਾ ਐਡਰੈਸ ਲਿਖਣਾ ਆ। ਪਹਿਲਾਂ ਇੱਕ ਗੱਲ ਨੋਟ ਕਰਨੀ ਕਿ ਇੱਥੇ ਐਡਰੈਸ ਉਹ ਲਿਖਣਾ ਆ ਜਿਹੜੇ ਸਕੂਲ 'ਚ ਤੁਹਾਡਾ ਜਿਹੜਾ ਬੱਚਾ ਪੜ੍ਹਦਾ ਆ, ਤੁਹਾਡੀ ਭੈਣ ਜਾਂ ਭਰਾ ਜਾਂ ਕੁਛ ਵੀ ਹੈ ਨਾ, ਕੋਈ ਵੀ ਪੜ੍ਹਦਾ ਹੈ, ਉਹਨੂੰ ਲਿਖਣੀ, ਉਹਦਾ ਐਡਰੈਸ ਲਿਖਣਾ, ਠੀਕ ਹੈ, ਉਸ ਸੰਸਥਾ ਦਾ ਨਾਮ ਲਿਖਣਾ, ਠੀਕ ਹੈ। ਇਹ ਜਵਾਹਰ ਨਵੋਦਿਆ ਵਿਦਿਆਲਿਆ ਨਾ, ਤੁਸੀਂ ਕੋਈ ਵੀ ਲਿਖ ਸਕਦੇ ਹੋ, ਠੀਕ ਹੈ। ਅੱਗੇ ਹੈਗਾ, ਮੇਰੀ ਬਹੁਤ ਹੀ ਲਾਡਲੀ ਭੈਣ ਹਰਪ੍ਰੀਤ ਕੋਮਾ ਪਿਆਰ, ਮਤਲਬ ਅਸੀਂ ਉਹਨੂੰ ਪਿਆਰ ਨਾਲ ਕਹਿੰਦੇ ਆ ਨਾ, ਅੱਜ ਕੱਲ੍ਹ ਹਾਈ ਹੈਲੋ ਚੱਲਿਆ ਆ, ਤੇ ਪਿਆਰ ਨਾਲ ਕਹਿਣਾ, ਠੀਕ ਹੈ। ਮੈਨੂੰ ਉਮੀਦ ਹੈ ਕਿ ਤੂੰ ਠੀਕ ਠਾਕ ਹੋਵੇਂਗੀ, ਠੀਕ ਹੈ। ਮੈਨੂੰ ਇਹ ਵੀ ਆਸ ਹੈ ਕਿ ਤੂੰ ਸਕੂਲ ਨੇਮ ਨਾਲ ਜਾਂਦੀ ਹੋਵੇਂਗੀ ਅਤੇ ਪੜ੍ਹਾਈ ਵੱਲ ਪੂਰਾ ਧਿਆਨ ਦਿੰਦੀ ਹੋਵੇਂਗੀ, ਠੀਕ ਹੈ। ਇੱਥੇ ਮੇਰੇ ਨਾਲ ਦੇ ਕਈ ਵਿਦਿਆਰਥੀ ਬਹੁਤ ਸਮਾਂ TV ਵੇਖਦੇ ਰਹਿੰਦੇ ਹਨ। ਮੈਨੂੰ ਡਰ ਹੈ ਕਿ ਇਹ ਭੈੜੀ ਬਿਮਾਰੀ ਕਿਤੇ ਤੈਨੂੰ ਵੀ ਨਾ ਲੱਗ ਜਾਵੇ। ਬਹੁਤਾ ਸਮਾਂ TV ਵੇਖਣ ਨਾਲ ਅੱਖਾਂ 'ਤੇ ਬੁਰਾ ਅਸਰ ਪੈਂਦਾ ਹੈ ਅਤੇ ਇਸ ਨਾਲ ਸਮਾਂ ਵੀ ਬਹੁਤ ਬਰਬਾਦ ਹੁੰਦਾ ਹੈ। ਸਾਰੇ ਪ੍ਰੋਗਰਾਮ ਸਾਡੇ ਵੇਖਣ ਦੇ ਯੋਗ ਵੀ ਨਹੀਂ ਹੁੰਦੇ। ਮੈਂ ਵੀ ਇਹ TV ਵੇਖਣ ਦੇ ਵਿਰੁੱਧ ਨਹੀਂ ਹਾਂ, ਪਰ ਮੈਂ ਤੈਨੂੰ ਇਹੀ ਸੁਝਾਅ ਦਿਆਂਗਾ ਕਿ ਤੂੰ ਕੇਵਲ ਉਪਯੋਗੀ ਪ੍ਰੋਗਰਾਮ ਹੀ ਵੇਖਿਆ ਕਰ। ਨਿਸ਼ਚਿਤ ਸਮੇਂ ਉੱਤੇ ਪੜ੍ਹਾਈ ਦਾ ਕੰਮ ਖਤਮ ਹੋਣ ਉਪਰੰਤ ਵਿੱਦਿਅਕ ਪ੍ਰੋਗਰਾਮ ਅਤੇ ਆਮ ਜਾਣਕਾਰੀ ਦੇ ਪ੍ਰੋਗਰਾਮ ਵੇਖਣ ਵਿੱਚ ਕੋਈ ਹਰਜ ਨਹੀਂ, ਠੀਕ ਹੈ।
TV ਅੱਗੇ ਜ਼ਿਆਦਾ ਸਮਾਂ ਬੈਠਣ ਨਾਲ ਬਹੁਤੇ ਬੱਚੇ ਖੇਡਾਂ ਵਿੱਚ ਰੁਚੀ ਲੈਣੀ ਛੱਡ ਦਿੰਦੇ ਹਨ। ਇਸ ਨਾਲ ਉਹ ਬੈਠੇ ਬੈਠੇ ਮੋਟੇ ਹੁੰਦੇ ਜਾਂਦੇ ਹਨ ਅਤੇ ਸਰੀਰਕ ਤੌਰ 'ਤੇ ਤੰਦਰੁਸਤ ਵੀ ਨਹੀਂ ਰਹਿੰਦੇ। ਇਸ ਲਈ ਕੁਝ ਸਮਾਂ ਖੇਡਾਂ ਵੀ ਖੇਡਣੀਆਂ ਚਾਹੀਦੀਆਂ ਹਨ। ਠੀਕ ਹੈ। ਹਰਪ੍ਰੀਤ, ਮੇਰੀ ਲਾਡਲੀ ਭੈਣ, ਮੈਨੂੰ ਤੇਰੇ 'ਤੇ ਬਹੁਤ ਮਾਣ ਹੈ। ਮੈਂ ਤੇਰੇ ਉੱਜਲ ਭਵਿੱਖ ਦੀ ਕਾਮਨਾ ਕਰਦਾ ਹਾਂ। ਮੇਰੀ ਇੱਛਾ ਹੈ ਕਿ ਤੇਰੀ ਵਿੱਦਿਆ ਪ੍ਰਾਪਤੀ ਸਾਰੇ ਪਰਿਵਾਰ ਅਤੇ ਤੇਰੇ ਲਈ ਵੀ ਮਾਣ ਕਰਨ ਯੋਗ ਹੋਵੇ। ਠੀਕ ਹੈ। ਅੱਗੇ ਹੈ, ਮੈਂ ਉਮੀਦ ਕਰਦਾ ਹਾਂ ਕਿ ਮੇਰੀ ਭੈਣ ਅਤੇ ਵੀਰ ਦੀ ਇਸ ਸਿੱਖਿਆ ਨੂੰ ਹਮੇਸ਼ਾ ਯਾਦ ਰੱਖੇਂਗੀ। ਮਾਤਾ ਜੀ ਅਤੇ ਪਿਤਾ ਜੀ ਨੂੰ ਮੱਥਾ ਟੇਕਦਾ ਹਾਂ। ਠੀਕ ਹੈ। ਤੇਰਾ ਵੀਰ ਦਵਿੰਦਰਪਾਲ ਸਿੰਘ। ਠੀਕ ਹੈ। ਇਹ ਤੁਸੀਂ ਨਾ ਦੇਖੀ ਹੋਣਾ ਨਾ, ਪੱਤਰ ਲਿਖਿਆ। ਇਹ ਹੋਸਟਲ 'ਚ ਕਹਿੰਦੇ ਜਿੱਦਾਂ ਰਹਿੰਦੇ ਆ ਨਾ, ਤੇ ਆਪਣੀ ਛੋਟੀ ਭੈਣ ਨੂੰ ਉਹ ਹੋਸਟਲ 'ਚ ਕਹਿੰਦੇ ਤੁਸੀਂ ਹੋਸਟਲ 'ਚ ਜਿੱਦਾਂ ਪੜ੍ਹਦੇ ਹੋ, ਹੈ ਨਾ, ਆਪਣੀ ਛੋਟੀ ਭੈਣ TV ਬਹੁਤ ਦੇਖੇ ਨਾ, ਹੈ ਨਾ, ਪੜ੍ਹਾਈ ਵੱਲ ਧਿਆਨ ਦੇਵੇ, ਖੇਡਾਂ ਵੱਲ ਦਿਲਚਸਪੀ ਲੈਣ ਲਈ ਇੱਦਾਂ ਨਾ ਪੱਤਰ ਲਿਖਿਆ, ਨਸੀਹਤ ਪੱਤਰ ਲਿਖਿਆ। ਠੀਕ ਹੈ। ਅੱਜ ਕੱਲ੍ਹ ਤਾਂ ਚਲੋ ਫੋਨ ਵੀ ਕਰ ਲੈਂਦੇ ਆ, ਹੈ ਨਾ, ਅਤੇ ਵੀਡੀਓ ਕਾਲ ਵੀ ਕਰਕੇ ਦੇਖ ਲੈਂਦੇ ਸਾਡੇ ਬੱਚੇ ਕੀ ਕਰਦੇ ਆ, ਹੈ ਨਾ। ਅਤੇ ਚਲੋ ਜਿੱਦਾਂ ਚੱਲਦਾ ਪਿਆ ਕੰਮ ਉੱਦਾਂ ਠੀਕ ਹੈ। ਅਤੇ ਤੁਸੀਂ ਹੋਰ ਤਰ੍ਹਾਂ ਵੀ ਵਧੀਆ ਥੋੜ੍ਹੀ ਜਿਹੀ ਲਿਖ ਸਕਦੇ ਹੋ, ਆਪਣੇ ਕੋਲ ਐਡ ਵੀ ਕਰ ਸਕਦੇ ਹੋ। ਕਈ ਤੁਸੀਂ ਨਸੀਹਤ ਦੇਣੀ ਤਾਂ ਮੋਬਾਇਲ ਫੋਨ ਦੀ ਨਸੀਹਤ ਜੇ ਤਾਂ ਦੇ ਦਿੰਦੇ ਆ ਨਾ ਕਿ ਮੋਬਾਇਲ ਫੋਨ ਨਹੀਂ ਦੇਖਣਾ ਜ਼ਿਆਦਾ, ਉਹ ਵੀ ਨਸੀਹਤ ਹੀ ਹੈ ਇੱਕ। ਠੀਕ ਹੈ। ਉਹ ਵੀ ਤੁਸੀਂ ਬਣਾਉਣੀ ਹੈ ਅਤੇ ਇੱਦਾਂ ਬਣਨੀ ਆ। ਠੀਕ ਹੈ। ਓਕੇ, ਨੈਕਸਟ ਕਰਦੇ ਹਾਂ ਹੁਣ।